ਬਲਾਕ ਭਵਾਨੀਗੜ੍ਹ ਦੇ ਡਿਵੈਲਪਮੈਂਟ ਦਫ਼ਤਰ ਵਿਖੇ ਦਫ਼ਤਰ ਦੇ ਸਮੂਹ ਸਟਾਫ ਅਤੇ ਪੰਚਾਇਤ ਸਕੱਤਰਾਂ ਵੱਲੋਂ ਆਪਣੇ ਸਾਥੀ ਪੰਚਾਇਤ ਸਕੱਤਰ ਮਨਜੀਤ ਸਿੰਘ ਦੀ ਬੇਟੀ, ਜਿਹੜੇ ਕਿ ਪਿਛਲੇ ਦਿਨੀ ਮਿਸ ਪੰਜਾਬਣ ਚੁਣੀ ਗਈ ਸੀ, ਦਾ ਦਫ਼ਤਰ ਵਿੱਚ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਬਰਿੰਦਰਜੀਤ ਸਿੰਘ ਥਿੰਦ, ਡੀਐਸਪੀ ਭਵਾਨੀਗੜ੍ਹ, ਬੀਡੀਪੀਓ ਪ੍ਰਵੇਸ਼ ਕੁਮਾਰ ਗੋਇਲ ਸਮੇਤ ਦਫ਼ਤਰ ਦਾ ਸਮੂਹ ਸਟਾਫ ਇਸ ਸਮਾਗਮ ਦੇ ਵਿੱਚ ਹਾਜ਼ਰ ਰਿਹਾ। ਇਸ ਮੌਕੇ ਡੀਐਸਪੀ ਭਵਾਨੀਗੜ੍ਹ ਨੇ ਆਖਿਆ ਹੈ ਕਿ ਸਾਨੂੰ ਤੰਦਰੁਸਤ ਰਹਿਣ ਦੇ ਲਈ ਫਿੱਟ ਹੋਣਾ ਜ਼ਰੂਰੀ ਹੈ। ਸਨਮਾਨ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੀ ਮਿਸ ਪੰਜਾਬਣ ਖੁਸ਼ਪ੍ਰੀਤ ਕੌਰ ਨੇ ਆਖਿਆ ਕਿ ਫਿੱਟ ਰਹਿਣ ਵਾਸਤੇ ਘੱਟ ਖਾਣਾ ਜ਼ਰੂਰੀ ਨਹੀਂ ਹੈ, ਸਾਨੂੰ ਸਾਫ਼ ਸੁਥਰਾ ਖਾਣਾ ਚਾਹੀਦਾ ਹੈ। ਉਹਨਾਂ ਆਖਿਆ ਹੈ ਕਿ ਉਸ ਨੂੰ ਆਪਣੇ ਮਾਤਾ-ਪਿਤਾ ਵੱਲੋਂ ਬਹੁਤ ਸਹਿਯੋਗ ਮਿਲਿਆ ਹੈ ਤੇ ਮਾਤਾ-ਪਿਤਾ ਦੇ ਸਹਿਯੋਗ ਦੀ ਬਦੌਲਤ ਹੀ ਉਹ ਮਿਸ ਪੰਜਾਬਣ ਬਣੀ ਹੈ। Azad TV News ਦੇ ਲਈ ਭਵਾਨੀਗੜ੍ਹ ਤੋਂ ਰਵੀ ਆਜ਼ਾਦ ਦੀ report.
Give credit to my father and to all of you ਜਿਹੜੇ ਮੈਨੂੰ ਸਪੋਰਟ ਕਰਦੇ ਹੋ ਨੇ। Thank you so very much.
Basically ਗੱਲ ਇਹ ਹੈ ਕਿ ਅੱਜ ਸਾਡੇ ਜਿਹੜੇ ਪੰਚਾਇਤ ਸੈਕਟਰੀ ਸਾਹਿਬ ਸੀਗੇ ਮਨਜੀਤ ਸਿੰਘ, ਉਹਨਾਂ ਦੇ ਜਿਹੜੇ ਬੇਟੀ ਹੈ, ਉਹਨਾਂ ਨੇ ਪੀਟੀਸੀ ਮਿਸ ਵਰਲਡ ਪੰਜਾਬਣ ਦਾ ਜਿਹੜਾ ਅਵਾਰਡ ਜਿੱਤਿਆ, ਫਸਟ ਪੋਜੀਸ਼ਨ ਉਹਨਾਂ ਨੇ ਲਈ ਹੈ ਤੇ ਅਸੀਂ ਉਹਨਾਂ ਦੇ ਫੰਕਸ਼ਨ ਦੇ ਵਿੱਚ ਹੀ ਸ਼ਮੂਲੀਅਤ ਕਰਨ ਆਏ ਸੀਗੇ। ਜਿੱਥੇ ਤੱਕ ਫਿੱਟ ਰਹਿਣ ਦੀ ਗੱਲ ਹੈ, ਉਹ ਤਾਂ ਹਰੇਕ ਇਨਸਾਨ ਨੂੰ ਜਿਹੜਾ ਹੈਗਾ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਫਿੱਟ ਡਜ਼ਨਟ ਮੀਨ ਕਿ ਸਿਰਫ ਪਤਲੇ ਹੀ ਰਹੋ, ਪਰ ਅਰੋਗ ਵੀ ਰਹੋ।
ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਸਾਡੇ ਸਟਾਫ ਦੇ ਵਿੱਚੋਂ ਮਨਜੀਤ ਸਿੰਘ ਪੰਚਾਇਤ ਸਕੱਤਰ ਨੇ ਜਿਹੜੇ, ਉਹਨਾਂ ਦੀ ਬੇਟੀ, ਸਾਡੀ ਬੇਟੀ ਖੁਸ਼ਪ੍ਰੀਤ ਕੌਰ ਨੇ ਕੰਪੀਟੀਸ਼ਨ ਹੈ ਜਿਹੜਾ ਪੰਜਾਬ ਲੈਵਲ ਦਾ ਜਿੱਤਿਆ ਗਾ। ਮੈਂ ਇਸ ਲਈ ਇਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾਗਾ ਔਰ ਬੈਸਟ ਆਫ ਲੱਕ ਬੋਲਦਾਗਾ ਕਿ ਇਨ ਫਿਊਚਰ ਇਹਨਾਂ ਨੂੰ ਵਾਹਿਗੁਰੂ ਹੋਰ ਵੀ ਤਰੱਕੀਆਂ ਬਖਸ਼ੇ।
ਤੇ ਬਾਕੀ ਸਮਾਜ ਨੂੰ ਕੀ ਸੰਦੇਸ਼ ਦਿਓਗੇ ਜਿਹੜੇ ਲੋਕ ਘਰਾਂ 'ਚ ਬੇਟੀਆਂ ਨੂੰ ਬਾਹਰ ਨਹੀਂ ਜਾਣ ਦਿੰਦੇ?
ਨਹੀਂ ਜਾਣ ਦੇਣਾ ਚਾਹੀਦਾ ਜੀ। ਕਲਾ ਦਾ ਉੱਥੇ ਪਤਾ ਲੱਗਦਾ ਜੇ ਬਾਹਰ ਨੂੰ ਬੇਟੀ ਨੂੰ ਭੇਜਾਂਗੇ ਆਪਾਂ, ਕੁਛ ਕਰੂ ਜਾਂ ਬਾਹਰ ਇਹ ਜਿਹੀ ਬੇਟੀ ਤਾਂ ਕੋਈ।
ਤੇ ਤੁਸੀਂ ਵੀ ਖਾਣ ਪੀਣ ਦਾ ਪਰਹੇਜ਼ ਰੱਖਦੇ ਹੋ ਇਸੇ ਤਰ੍ਹਾਂ ਹੀ ਜਿਵੇਂ ਬੇਟੀ ਰੱਖਦੀ ਹੈ?
ਹਾਂਜੀ ਸਰ, ਖਾਣ ਪੀਣ ਦਾ ਪਰਹੇਜ਼ ਹੈ ਬਿਲਕੁਲ।
ਤੁਹਾਨੂੰ ਵੀ ਹੈ ਕੋਈ ਉਮੀਦ ਕਿ ਆਉਣ ਵਾਲੇ ਟਾਈਮ ਪੰਜਾਬ ਦੇ ਕੋਈ ਬੈਸਟ ਬਣ ਸਕਦੇ ਹੋ?
ਨਹੀਂ ਸਰ, ਨਹੀਂ।
ਹੈ ਜੀ?
ਨਹੀਂ ਨਹੀਂ, ਇੱਥੇ ਤੱਕ ਤਾਂ ਨਹੀਂ ਸਰ ਪਹੁੰਚ ਸਕਦੇ।
ਇੱਥੇ ਬੈਸਟ ਨੇ, ਐਡੇ ਵੱਡੇ ਆਫਿਸ 'ਚ
ਹੈ ਜੀ?
ਹਾਂਜੀ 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 ਹਾਂਜੀ।
ਕੰਮ ਕਰ ਰਹੇ ਨੇ ਇੱਥੇ। ਜੱਦੋ-ਜਹਿਦ ਬਹੁਤ ਜ਼ਿਆਦਾ ਕਰਨੀ ਪਈ ਹੈ, ਕਿਉਂਕਿ ਜਿੱਦਾਂ ਮੈਂ ਪਹਿਲਾਂ ਕਹਿ ਚੁੱਕੀ ਹਾਂ ਕਿ ਇੱਕ ਪਿੰਡ ਜਾਂ ਸ਼ਹਿਰ ਦੀ ਗੱਲ ਨਹੀਂ ਸੀ, ਪੂਰੀ ਸਟੇਟ ਦੀ, ਪੰਜਾਬ ਦੀ ਗੱਲ ਸੀ ਇਹ, ਕਿ ਉਹ ਬਹੁਤ ਹੀ ਵਧੀਆ ਕੁੜੀਆਂ ਚੁਣ ਕੇ ਲੈ ਕੇ ਆਉਂਦੇ ਆ ਤੇ ਹਰੇਕ ਲੈਵਲ ਤੇ ਕੁੜੀਆਂ ਐਲੀਮੀਨੇਟ ਹੁੰਦੀਆਂ ਤੇ ਜਿਹੜੀ ਗਿਣਤੀ ਆ ਉਹ ਘਟਦੀ ਜਾਂਦੀ ਹੈ। ਤੇ ਉਸ ਸਮੇਂ ਆਪਦਾ ਉੱਥੇ ਪੈਰ ਜਮਾਏ ਰੱਖਣੇ ਤੇ ਆਪਦਾ ਬੈਸਟ ਦੇਣਾ, ਹਰ ਚੀਜ਼ 'ਚ ਅੱਗੇ ਆਉਣਾ, ਹਾਈਲਾਈਟ ਹੋਣਾ, ਉਹ ਬਹੁਤ ਔਖੀ ਗੱਲ ਹੁੰਦੀ ਹੈ, ਕਿਉਂਕਿ ਉਹ ਮਿਹਨਤ ਤਾਂ ਮੈਨੂੰ ਪਤਾ ਕਿ ਮੈਂ ਕਿੰਨੀ ਜ਼ਿਆਦਾ ਕੀਤੀ ਹੈ ਤੇ ਤਾਂ ਹੀ ਉਹ ਮੈਂ ਖਿਤਾਬ ਜਿੱਤਿਆ।
ਖਾਣ ਪੀਣ ਦਾ ਵੀ ਪਰਹੇਜ਼ ਰੱਖਿਆ ਹੋਣਾ ਬਹੁਤ ਜ਼ਿਆਦਾ।
ਹਾਂਜੀ, ਕਿਉਂਕਿ ਫਿੱਟ, ਜਿੱਦਾਂ ਸਰ ਉਹਨਾਂ ਨੇ ਕਿਹਾ, ਫਿੱਟ ਰਹਿਣਾ ਬਹੁਤ ਜ਼ਰੂਰੀ ਆ।
ਤੇ ਫਿਰ ਜਦੋਂ ਘਰ 'ਚ ਪਕਵਾਨ ਵਗੈਰਾ ਬਣਦੇ ਹੋਣਗੇ, ਉਸ ਟਾਈਮ ਕਦੇ ਵੀ ਮਨ ਡੋਲਦਾ ਵੀ ਹੋਊਗਾ ਜੀ?
ਤੇ ਨਹੀਂ ਸਰ, ਇਦਾਂ ਦਾ ਕੁਝ ਨਹੀਂ, ਕਿਉਂਕਿ ਮੈਨੂੰ ਹੁੰਦਾ ਕਿ ਜਿਮਿੰਗ ਕਰੋ, ਐਕਸਰਸਾਈਜ਼ ਕਰੋ। ਮੈਂ ਰੈਗੂਲਰ ਜਿਮ ਜਾਂਦੀ ਹਾਂ ਤੇ ਤੁਸੀਂ ਆਪਦਾ ਡਾਈਟ ਹੈਲਦੀ ਰੱਖੋ। ਜ਼ਰੂਰੀ ਨਹੀਂ ਘੱਟ ਖਾਣਾ, ਮਤਲਬ ਫਿੱਟ ਰਹਿਣ ਲਈ ਘੱਟ ਖਾਣਾ ਜ਼ਰੂਰੀ ਨਹੀਂ ਹੁੰਦਾ, ਵਧੀਆ ਖਾਣਾ ਜ਼ਰੂਰੀ ਹੁੰਦਾ।
ਤੇ ਆਪਣੀਆਂ ਨਾਲ ਦੀਆਂ ਲੜਕੀਆਂ ਨੂੰ ਫਿਰ ਤੁਹਾਡੀਆਂ ਕੀ ਸੰਦੇਸ਼ ਦਿਓਗੇ ਤੁਸੀਂ?
ਮੈਂ ਇਹ ਕਹੂੰਗੀ ਸਰ ਕਿ ਜਿਹੜੇ ਮੁੰਡੇ ਕੁੜੀਆਂ ਦਾ ਫਰਕ, ਉਹ ਪਹਿਲਾਂ ਮਹਾਮਾਰੀ ਜਿਹੜਾ ਇਹ ਰੋਗ ਸੀ ਪੰਜਾਬ 'ਚ ਬਹੁਤ ਜ਼ਿਆਦਾ ਸੀ, ਭਰੂਣ ਹੱਤਿਆ, ਵੂਮਨ ਐਮਪਾਵਰਮੈਂਟ ਤੇ ਬਹੁਤ ਲੈਕਚਰਸ ਦਿੱਤੇ ਜਾਂਦੇ ਸੀ, ਪਰ ਹੁਣ ਲੋਕ ਬਹੁਤ ਅਵੇਅਰ ਹੋ ਗਏ ਨੇ। ਅੱਜ ਕੱਲ੍ਹ ਜਿੱਦਾਂ ਹੁਣੇ ਮਿਸ ਪੀਟੀਸੀ ਪੰਜਾਬੀ ਕਰਾਇਆ, ਮਿਸਟਰ ਪੰਜਾਬ ਕਰਾਇਆ ਸੀ, ਤਾਂ ਇਕੁਅਲ ਓਪਰਚੁਨਿਟੀਜ਼ ਮਿਲਦੀਆਂ ਨੇ। ਕੁੜੀਆਂ ਨੂੰ ਵੀ ਚਾਹੀਦਾ ਕਿ ਘਰਾਂ ਚੋਂ ਬਾਹਰ ਨਿਕਲੋ, ਕੇਵਲ ਇਹ ਨਾ ਸੋਚੋ ਕਿ ਸਰਕਾਰੀ ਨੌਕਰੀਆਂ ਲੈਣੀਆਂ ਨੇ ਪੜ੍ਹ ਕੇ ਜਾਂ ਵਿਆਹ ਹੀ ਕਰਾਉਣੇ ਨੇ, ਘਰੇ ਭਾਂਡੇ ਮਾਂਜਣੇ ਨੇ। ਨਹੀਂ, ਤੁਹਾਨੂੰ ਵਾਹਿਗੁਰੂ ਨੇ ਕੋਈ ਨਾ ਕੋਈ ਗੁਣ ਬਖਸ਼ਿਆ, ਉਹਨੂੰ ਪਹਿਚਾਣੋ ਤੇ ਅੱਗੇ ਆਓ।
ਤੇ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਜੀ?
ਮੈਂ ਦੱਸ ਨਹੀਂ ਸਕਦੀ ਸਰ, ਇੰਨੀ ਸਪੋਰਟ, ਕਿਉਂਕਿ ਦਿੱਲੀ ਤੱਕ ਕੰਪੀਟੀਸ਼ਨ ਹੋਇਆ, ਦਿੱਲੀ, ਜਲੰਧਰ, ਵੱਖ-ਵੱਖ ਸਿਟੀਜ਼ 'ਚ ਹੁੰਦਾ ਸੀ ਤੇ ਫਾਦਰ ਸਾਹਿਬ ਹਮੇਸ਼ਾ ਨਾਲ ਮੈਨੂੰ ਛੱਡਣ ਜਾਂਦੇ ਸੀ, ਬਹੁਤ ਕੇਅਰ ਕੀਤੀ ਆ ਤੇ ਕੋਈ ਵੀ ਅਜਿਹੀ ਚੀਜ਼ ਨਹੀਂ ਸੀ ਜਿੱਥੇ ਮੈਨੂੰ, ਜਿਵੇਂ ਇੱਕ ਮੰਗਦੀ ਸੀ ਨਾ, ਮੈਨੂੰ ਚਾਰ ਦਿੰਦੇ ਸੀ ਕਿ ਨਹੀਂ, ਆਪਣਾ ਬੈਸਟ ਦੇ ਕੇ ਆ, ਜਿੱਤ ਕੇ ਆ, ਜਿਹੜੀ ਚੀਜ਼ ਦੀ ਲੋੜ ਹੈ ਤੂੰ ਘਰੇ ਆ ਕੇ ਦੱਸ। ਬਹੁਤ ਜ਼ਿਆਦਾ ਸਪੋਰਟ ਸੀ, ਆਫ ਕੋਰਸ ਤਾਂ ਹੀ ਜਿੱਤੀਆਂ, ਹਰ ਕਿਸੇ ਦਾ ਇਕੁਅਲ ਕੰਟਰੀਬਿਊਸ਼ਨ ਸੀ।